ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਹੋ ਗਈ ਹੈ। ਆਮ ਆਦਮੀ ਪਾਰਟੀ ਦੇ 7 ਵਿਧਾਇਕਾਂ ਨੇ ਪਾਰਟੀ ਛੱਡਣ ਦਾ ਐਲਾਨ ਕਰ ਦਿੱਤਾ ਹੈ। 7 ਵਿਧਾਇਕਾਂ ਚੋਂ ਇੱਕ ਨੇ ਅਸਤੀਫਾ ਵੀ ਦੇ ਦਿੱਤਾ ਹੈ। 7 ਵਿਧਾਇਕਾਂ ਦਾ ਝਟਕਾ ਲੱਗਿਆ। ਠਾਹ ਦੇਣੇ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ। ਜਿਸ ਸਮੇਂ ਆਮ ਆਦਮੀ ਪਾਰਟੀ ਦਿੱਲੀ ਚੋਣਾਂ 'ਚ ਉਲਝੀ ਹੈ, ਉਸ ਸਮੇਂ 7 ਵਿਧਾਇਕ ਪਾਰਟੀ ਛੱਡਣ ਦਾ ਐਲਾਨ ਕਰ ਚੁੱਕੇ ਨੇ। 7 ਵਿਧਾਇਕ ਕਿਹੜੇ-ਕਿਹੜੇ ਨੇ, ਕਿੱਥੋਂ ਕਿੱਥੋਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ, ਕੇਜਰੀਵਾਲ, ਮਨੀਸ਼ ਸਿਸੋਦੀਆ, ਭਗਵੰਤ ਮਾਨ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ 7 ਵਿਧਾਇਕਾਂ ਨੇ, 7 MLA ਨੇ ਪਾਰਟੀ ਛੱਡਣ ਦਾ ਐਲਾਨ ਕਰ ਦਿੱਤਾ ਹੈ। ਦਰਅਸਲ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਤੋਂ ਐਨ 5 ਦਿਨ ਪਹਿਲਾਂ ਆਮ ਆਦਮੀ ਪਾਰਟੀ ਨੂੰ ਵੱਡਾ ਤੇ ਕਰਾਰਾ ਝਟਕਾ ਲੱਗਿਆ। ਆਮ ਆਦਮੀ ਪਾਰਟੀ ਜਿਹੜੀ ਸੱਤਾ ਦੇ ਸਿਖਰ ਵੱਲ ਨੂੰ ਲਗਾਤਾਰ ਵਧ ਰਹੀ ਹੈ, ਉਸ ਨੂੰ ਉਸ ਵੇਲੇ ਇਹ ਝਟਕਾ ਲੱਗਣਾ ਆਪਣੇ ਆਪ ਦੇ ਵਿੱਚ ਜੜ੍ਹਾਂ ਹਿਲਾਉਣ ਵਾਲਾ ਕੰਮ ਸਾਬਤ ਹੋ ਸਕਦਾ ਹੈ। ਦਿੱਲੀ ਵਿਧਾਨ ਸਭਾ ਚੋਣਾਂ ਤੋਂ 5 ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਮੌਜੂਦਾ 7 ਵਿਧਾਇਕਾਂ ਨੇ ਅਸਤੀਫਾ ਦੇ ਦਿੱਤਾ ਹੈ। ਇਹਨਾਂ ਦੇ ਵਿੱਚ ਮਹਿਰੌਲੀ, ਤਰਲੋਕਪੁਰੀ, ਜਨਕਪੁਰੀ, ਬਿਜਵਾਸਨ, ਪਾਲਮ, ਆਦਰਸ਼ ਨਗਰ, ਕਸਤੂਰਬਾ ਨਗਰ ਵਿਧਾਨ ਸਭਾ ਸੀਟਾਂ ਸ਼ਾਮਲ ਨੇ ਦਿੱਲੀ ਦੀਆਂ। ਮਹਿਰੌਲੀ ਤੋਂ 2 ਵਾਰ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਕੁਰਾਨ ਮਜੀਦ ਦੀ ਬੇਅਦਬੀ ਦੇ ਮੁਲਜ਼ਮ ਨਰੇਸ਼ ਯਾਦਵ ਨੇ ਸ਼ੁੱਕਰਵਾਰ ਨੂੰ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਉਹਨਾਂ ਨੇ ਆਪਣੇ ਅਸਤੀਫੇ ਦੀ ਵਜ੍ਹਾ ਪਾਰਟੀ ਦੇ ਵਿੱਚ ਫੈਲੇ ਭ੍ਰਿਸ਼ਟਾਚਾਰ ਨੂੰ ਦੱਸਿਆ। ਉਹਨਾਂ ਨੇ ਆਪਣੇ ਐਕਸ ਪੋਸਟ ਦੇ ਵਿੱਚ ਪਾਰਟੀ ਛੱਡਣ ਦੀ ਸਾਰੀ ਕਹਾਣੀ ਖੋਲ੍ਹ ਕੇ ਦਿੱਤੀ। ਉਹਨਾਂ ਨੇ ਲਿਖਿਆ ਕਿ ਆਪ ਦਾ ਜਿਹੜਾ ਉਭਾਰ ਹੈ, ਜਨਮ ਹੈ, ਉਹ ਭ੍ਰਿਸ਼ਟਾਚਾਰ ਦੇ ਖਿਲਾਫ ਅੰਨਾ ਅੰਦੋਲਨ ਦੇ ਵਿੱਚ ਭਾਰਤੀ ਰਾਜਨੀਤੀ ਨੂੰ ਭ੍ਰਿਸ਼ਟਾਚਾਰ ਤੋਂ ਮੁਕਤ ਕਰਨ ਦੇ ਲਈ ਹੋਇਆ ਸੀ। ਪਰ ਮੈਂ ਬੜੇ ਦੁਖੀ ਹੋ ਕੇ ਇਹ ਗੱਲ ਕਹਿ ਰਿਹਾ ਕਿ ਭ੍ਰਿਸ਼ਟਾਚਾਰ ਆਮ ਆਦਮੀ ਪਾਰਟੀ ਬਿਲਕੁਲ ਵੀ ਘਟਾ ਨਹੀਂ ਸਕੀ, ਬਲਕਿ ਆਮ ਆਦਮੀ ਪਾਰਟੀ ਆਪ ਹੀ ਭ੍ਰਿਸ਼ਟਾਚਾਰ ਦੀ ਦਲਦਲ ਦੇ ਵਿੱਚ ਫਸ ਚੁੱਕੀ ਹੈ। ਹੁਣ ਜਿਹੜੇ ਵਿਧਾਇਕ ਨੇ ਜਿਨ੍ਹਾਂ ਨੇ ਅਸਤੀਫਾ ਦਿੱਤਾ ਹੈ, ਉਹਨਾਂ ਦੇ ਵਿੱਚ ਪਾਲਮ ਤੋਂ ਵਿਧਾਇਕ ਭਾਵਨਾ ਗੌੜ, ਮਹਿਰੌਲੀ ਤੋਂ ਵਿਧਾਇਕ ਨਰੇਸ਼ ਯਾਦਵ, ਜਨਕਪੁਰੀ ਤੋਂ ਵਿਧਾਇਕ ਰਜੇਸ਼ ਰਿਸ਼ੀ, ਤਰਲੋਕਪੁਰੀ ਤੋਂ ਵਿਧਾਇਕ ਰੋਹਿਤ ਮਹਿਰੋਲੀਆ, ਕਸਤੂਰਬਾ ਨਗਰ ਤੋਂ ਵਿਧਾਇਕ ਮਦਨ ਲਾਲ, ਬਿਜਵਾਸਨ ਤੋਂ ਵਿਧਾਇਕ ਭੁਪਿੰਦਰ ਜੂਨ, ਆਦਰਸ਼ ਨਗਰ ਤੋਂ ਵਿਧਾਇਕ ਪਵਨ ਸ਼ਰਮਾ ਸ਼ਾਮਲ ਨੇ। ਜਾਣੀ ਕਿ ਐਨ ਚੋਣਾਂ ਤੋਂ ਪਹਿਲਾਂ ਦਿੱਲੀ ਦੇ ਵਿੱਚ ਵੱਡੀ ਗੜਬੜੀ ਜਿਹੜੀ ਹੈ ਉਹ ਸਾਹਮਣੇ ਆ ਚੁੱਕੀ ਹੈ। ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਕਿੱਧਰ ਜਾ ਸਕਦੇ ਆ? ਤੁਹਾਨੂੰ ਯਾਦ ਹੋਵੇਗਾ ਕਿ ਦਿੱਲੀ ਵਿਧਾਨ ਸਭਾ ਚੋਣਾਂ ਦੀਆਂ ਜਦੋਂ ਤਿਆਰੀਆਂ 'ਚ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰਾਂ ਦੀਆਂ ਸੂਚੀਆਂ ਜਾਰੀ ਕਰਨੀਆਂ ਸ਼ੁਰੂ ਕੀਤੀਆਂ ਸੀ, ਮੈਂ ਉਸ ਸਮੇਂ ਕਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵਿੱਚ ਬਗਾਵਤ ਹੈ। ਆਮ ਆਦਮੀ ਪਾਰਟੀ ਦੇ 20 ਵਿਧਾਇਕ ਜਿਹੜੇ ਆ ਉਹ ਨਾਰਾਜ਼ ਨੇ। ਉਹ ਦਿੱਲੀ ਵਿਧਾਨ ਸਭਾ ਦੇ ਸਪੀਕਰ ਜਿਹੜੇ ਨੇ ਉਹਨਾਂ ਦੇ ਘਰ ਇਕੱਠੇ ਹੋਏ ਸੀ। ਇਹ ਖਬਰ ਮੈਂ ਤੁਹਾਨੂੰ ਦਿੱਤੀ ਸੀ। ਉਦੋਂ ਕਈ ਸੱਜਣ ਕਮੈਂਟ ਬਾਕਸ 'ਚ ਆ ਕੇ ਬੜੀ ਤਰ੍ਹਾਂ ਦੀਆਂ ਇੱਧਰ ਦੀਆਂ ਉੱਧਰ ਦੀਆਂ ਮੈਨੂੰ ਗਾਲਾਂ ਵੀ ਕੱਢਦੇ ਸੀ, ਬੜੇ ਸਿੱਧੇ ਪੁੱਠੇ, ਝੂਠੀ ਖਬਰ, ਸੱਚੀ ਖਬਰ ਆ ਹੁੰਦੀ ਹੈ। ਖਬਰ ਉਦੋਂ ਤੁਹਾਨੂੰ ਦਿੱਤੀ ਸੀ ਕਿ ਇਦਾਂ ਹੋਣਾ ਹੈ, ਇਹ ਚੀਜ਼ਾਂ ਚੱਲ ਰਹੀਆਂ ਨੇ ਆਮ ਆਦਮੀ ਪਾਰਟੀ ਦੇ ਅੰਦਰ, ਤੇ ਅਸਤੀਫਿਆਂ ਨੇ ਸਾਬਤ ਕਰ ਦਿੱਤਾ ਹੈ ਕਿ ਉਸ ਸਮੇਂ ਜੋ ਮੈਂ ਤੁਹਾਨੂੰ ਖਬਰ ਦਿੱਤੀ ਸੀ ਉਸ 'ਚ ਕਿੰਨਾ ਕੁ ਦਮ ਸੀ। ਜਿਹੜੇ ਸੱਜਣ ਬੇਲੀ, ਮੈਂ ਹੁਣ ਸ਼ਬਦ ਨਹੀਂ ਵਰਤਦਾ ਉਹ ਜੋ ਮੇਰੇ ਮੂੰਹ 'ਚ ਆ ਰਿਹਾ, ਵੀ ਥੋੜਾ ਠੰਡ ਰੱਖੀ ਦੀ ਹੈ। ਚੀਜ਼ਾਂ ਰਾਜਨੀਤੀ ਦੇ ਵਿੱਚ ਰੋਟੀਆਂ ਪੱਕਦੀਆਂ ਤੇ ਸਿੱਕਦੀਆਂ ਨੂੰ ਥੋੜਾ ਵਕਤ ਲੱਗਦਾ, ਇੱਕੋ ਲਖਤ ਬੁਰਕੀ ਤੋੜ ਕੇ ਮੂੰਹ 'ਚ ਨਹੀਂ ਪਾਈ ਜਾ ਸਕਦੀ। ਉਧਰ ਆਮ ਆਦਮੀ ਪਾਰਟੀ ਇਸ ਸਮੇਂ ਕਹਿ ਸਕਦੇ ਹਾਂ ਕਿ ਆਪਣੇ ਬੁਣੇ ਜਾਲ 'ਚ ਆਪ ਫਸ ਗਈ ਹੈ। ਜਾਂ ਤਾਂ ਇੱਕ ਪਾਸੇ ਤਾਂ ਕੇਂਦਰ ਦੀ ਸੱਤਾ ਬੇਈਮਾਨ ਹੋ ਕੇ ਉੱਥੇ ਪੂਰਾ ਜ਼ੋਰ ਲਾ ਰਹੀ ਹੈ ਕਿ ਕਿਸੇ ਤਰੀਕੇ ਨਾਲ ਦਿੱਲੀ ਦੇ ਉੱਤੇ ਕਬਜ਼ਾ ਕੀਤਾ ਜਾ ਸਕੇ, ਇੱਧਰ ਆਮ ਆਦਮੀ ਪਾਰਟੀ ਆਪਣੀ ਸੱਤਾ ਨੂੰ ਬਚਾਉਣ ਦੇ ਲਈ ਜ਼ੋਰ ਅਜਮਾਇਸ਼ ਕਰ ਰਹੀ ਹੈ। ਹੱਥ ਕੰਡੇ ਦੋਵੇਂ ਇਹ 'ਚ ਇਹ ਨਹੀਂ ਹੈਗਾ ਕਿ ਆਮ ਆਦਮੀ ਪਾਰਟੀ ਵਾਲੇ ਦੁੱਧ ਧੋਤੇ ਹੈ ਤੇ ਬੀਜੇਪੀ ਵਾਲੇ ਜਿਹੜੇ ਨੇ ਬੜੇ ਕਰਪਟ ਨੇ ਤੇ ਬੜੇ ਦੁਰਵਰਤੋਂ ਕਰ ਰਹੇ ਨੇ। ਸਾਧਨਾਂ ਦੀ ਦੁਰਵਰਤੋਂ ਜਿਹੜੀ ਆ ਉਹ ਦੋਵੇਂ ਪਾਸੇ ਹੋ ਰਹੀ ਹੈ। ਇੱਕ ਪਾਸੇ ਕੇਂਦਰ ਦੇ ਸਾਧਨਾਂ ਦੀ ਦੁਰਵਰਤੋਂ ਹੋ ਰਹੀ ਹੈ, ਦੂਜੇ ਪਾਸੇ ਪੰਜਾਬ ਦੇ ਸਾਧਨਾਂ ਦੀ ਦੁਰਵਰਤੋਂ ਹੋ ਰਹੀ ਹੈ। ਦੁਰਵਰਤੋਂ ਦੋਵੇਂ ਥਾਵੇਂ ਹੋ ਰਹੀ ਹੈ, ਦੋਵੇਂ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ। ਬੜੀ ਸਖਤ ਟੱਕਰ ਹੈ। ਮੈਂ ਸਰਵੇ ਵੀ ਕਰਕੇ ਆਇਆ, ਤੁਹਾਨੂੰ ਉਹ ਸਰਵੇ ਵੀ ਦਿਖਾਵਾਂਗੇ ਤੇ ਉਹਦਾ ਐਨਾਲਿਸਿਸ ਵੀ ਕਰਾਂਗੇ, ਉਹਦਾ ਨਿਚੋੜ ਕੱਢਣ ਦੀ ਕੋਸ਼ਿਸ਼ ਵੀ ਕਰਾਂਗੇ। ਮੈਂ ਦਿੱਲੀ 'ਚ 3-4 ਦਿਨ ਲਾ ਕੇ ਆਇਆ, ਤੁਹਾਨੂੰ ਸਾਰੀ ਕਹਾਣੀ ਜਿਹੜੀ ਆ ਖੋਲ ਕੇ ਦੱਸਾਂਗੇ ਕਿ ਆਖਿਰਕਾਰ ਮਸਲਾ ਕੀ ਹੈ। ਪਰ ਕਹਿ ਸਕਦੇ ਆ ਕਿ ਕੇਜਰੀਵਾਲ ਨੂੰ ਜ਼ੋਰ ਕਾ ਝਟਕਾ ਧੀਰੇ ਸੇ ਲਗਾ।